ਕਈ ਲੋਕ ਐਡੀ ਮਾੜੀ ਬਿਰਤੀ ਵਾਲੇ ਆ, ਏਡੇ ਮੂਰਖ ਲੋਕ ਆ, ਬੇਸਮਝ ਆ, ਉਹਨਾਂ ਨੂੰ ਗੁਰੂ ਘਰਾਂ ਦੀਆਂ ਸੇਵਾਵਾਂ ਜਿਹੜੀਆਂ ਵਾ ਉਹ ਬੜੀਆਂ ਚੁੱਭਦੀਆਂ ਵਾ ਤੇ ਸੇਵਾ ਕਰਨ ਵਾਸਤੇ ਇਲਾਕੇ ਵੰਡ ਦਿੰਦੇ ਆ ਕਿ ਇਸ ਇਲਾਕੇ ਤੋਂ ਤੁਸੀਂ ਬਾਹਰ ਜਾ ਕੇ ਸੇਵਾ ਨਹੀਂ ਕਰ ਸਕਦੇ ਜਾਂ ਕੋਈ ਸੇਵਾ ਲਿਆ ਨਹੀਂ ਸਕਦਾ। ਕਿੱਡੇ ਮੂਰਖ ਲੋਕ ਆ। ਕਿਤੇ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਇਤਿਹਾਸ ਪੜ੍ਹੋ, ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਸਰੋਵਰ ਦੀ ਸੇਵਾ ਹੁੰਦੀ ਆ, ਕਿੱਥੋਂ ਕਿੱਥੋਂ ਸੰਗਤਾਂ ਆਣ ਕਰਕੇ ਸੇਵਾਵਾਂ ਕਰਦੀਆਂ ਨੇ, ਕਿੱਥੋਂ ਕਿੱਥੋਂ ਸਿੱਖ ਸਤਿਗੁਰੂ ਜੀ ਦੀ ਸ਼ਰਨ ਵਿੱਚ ਆਣ ਕਰਕੇ ਰਹਿੰਦੇ ਸਨ ਵੱਖੋ ਵੱਖਰੇ ਇਲਾਕਿਆਂ ਦੇ। ਤੇ ਇਹਨਾਂ ਮੂਰਖ ਲੋਕਾਂ ਨੇ ਕੀ ਕੀਤਾ, ਇਲਾਕੇ ਵੰਡ ਛੱਡੇ। ਸੰਗਤ ਜਿਹੜੀ ਆ ਉਹ ਤਾਂ ਗੁਰੂ ਸਾਹਿਬ ਮਹਾਰਾਜ ਦੀ ਆ, ਕਿਸੇ ਬੰਦੇ ਦੀ ਥੋੜਾ ਸੰਗਤ। ਸੰਗਤ ਦੀ ਸ਼ਰਧਾ ਵਾ, ਸੰਗਤ ਦਾ ਪ੍ਰੇਮ ਆ, ਸੰਗਤ ਦੀ ਭਾਵਨਾ ਵਾ, ਉਹ ਜਿਵੇਂ ਮਰਜ਼ੀ ਸੇਵਾ ਕਰੇ, ਕੋਈ ਮਾਇਆ ਕਰਕੇ ਕਰਦਾ ਵਾ, ਕੋਈ ਕਿਸੇ ਪ੍ਰਕਾਰ ਦੇ ਨਾਲ ਕਰਦਾ ਵਾ। ਹੁਣ ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਖ ਆ, ਉਹ ਸੰਗਤ ਤੋਂ ਦਾਣਾ ਦਾਣਾ ਉਗਰਾਹੀ ਕਰਕੇ ਗੁਰੂ ਘਰਾਂ ਦੇ ਲੰਗਰਾਂ ਵਿੱਚ, ਗੁਰੂ ਘਰਾਂ ਦੀਆਂ ਸੁੰਦਰ ਇਮਾਰਤਾਂ, ਸੰਗਤਾਂ ਦੇ ਰਹਿਣ ਬਹਿਣ ਸਹਿਣ ਵਾਸਤੇ ਕਿੰਨੀਆਂ ਸੇਵਾਵਾਂ ਕਰਦੇ ਨੇ। ਤੇ ਜਿਹੜੇ ਮੂਰਖ ਲੋਕ ਆ ਉਹ ਇਹਨਾਂ ਨੂੰ ਰੋਕ ਕਰਕੇ ਤੇ ਪਾਪਾਂ ਦੇ ਭਾਗੀ ਬਣਦੇ ਆ। ਜਿਹੜੇ ਬਾਬੇ ਕਿਆਂ ਨੂੰ, ਗੁਰੂ ਘਰਾਂ ਨੂੰ ਦਾਨ ਨਹੀਂ ਦੇਣਗੇ ਨਾ, ਦਸਵੰਧ ਨਹੀਂ ਕੱਢਣਗੇ, ਉਹਨਾਂ ਤੋਂ ਫਿਰ ਬਾਬਰ ਕੇ ਲੈ ਕੇ ਜਾਣਗੇ। ਕਲਗੀਧਰ ਪਾਤਸ਼ਾਹ ਜੀ ਦੇ ਬਚਿੱਤਰ ਨਾਟਕ ਦੇ ਵਚਨ ਹਨ। ਤੋ ਇਸ ਕਰਕੇ ਅਸੀਂ ਪਾਪਾਂ ਦੇ ਭਾਗੀ ਨਾ ਬਣੀਏ।